ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਹੁਣ ਜੇ ਮੈਂ ਤੁਹਾਡੇ ਘਰ 'ਚ ਆ ਕੇ ਤੁਹਾਡੀ ਹਵਾ ਖਰਾਬ ਕਰ ਦੇਵਾਂ ਉਹ ਘਰ ਦੇ ਵਿੱਚ, ਤੇ ਤੁਸੀਂ ਤਾਂ ਮੈਨੂੰ ਘਰੋਂ ਬਾਹਰ ਕੱਢ ਦੋਗੇ। ਮੈਂ ਪਹਿਲਾ ਬੰਦਾ ਸੀ ਅਮਰੀਕਾ ਤੋਂ ਆਰਓ ਨੂੰ ਲੈ ਕੇ ਆਇਆ। 70 ਤੋਂ 80% ਮੇਰੀ ਬਾਡੀ 'ਚ ਪਾਣੀ ਆ, ਤੇ ਮੈਨੂੰ ਉਹਦਾ ਸੋਚਣਾ ਚਾਹੀਦਾ ਵੀ ਪਾਣੀ ਆਇਆ ਕਿੱਥੋਂ।
ਮੈਨੂੰ ਲੱਗਦਾ ਜੀ ਇਹਨਾਂ ਨੇ ਇੱਕ ਹੋਰ ਬੜਾ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਪਾਣੀ ਆਉਂਦਾ ਕਿੱਥੋਂ ਆ।
ਜੇ ਤੁਸੀਂ ਕਲੋਰੀਨ ਨੂੰ ਪ੍ਰੋਪਰ ਸਾਰੇ ਘਰ 'ਚ ਕੱਢ ਦਿਓ, ਤੁਸੀਂ ਤਾਂ ਬਹੁਤ ਖਰਚਾ ਆਏਗਾ। ਹੁਣ ਤੁਸੀਂ ਘਰ ਦਾ ਪਾਣੀ ਇੰਨਾ ਸਾਫ਼ ਲਿਆ ਕੇ ਕਿੱਥੇ ਕਰ ਲਓਗੇ?
ਮੇਰੇ ਘਰ ਦੇ ਪਾਣੀ 'ਚ ਕਲੋਰੀਨ ਨਹੀਂ ਗੀ। ਮੈਨੂੰ ਇਸ ਗੱਲ ਦੀ ਬੜੀ ਤਸੱਲੀ ਵੀ ਹੈ, ਖੁਸ਼ੀ ਵੀ ਹੈ।
ਸਭ ਤੋਂ ਜ਼ਿਆਦਾ ਫਰੈਸ਼ ਪਾਣੀ canada 'ਚ ਆ ਸਾਰੀ ਦੁਨੀਆ 'ਚ।
ਜੀ।
ਟੋਟਲ 3% ਪਾਣੀ ਆ ਡਰਿੰਕਿੰਗ water ਸਾਰੇ ਵਰਲਡ 'ਚ, 2% canada ਕੋਲ ਆ।
Jankariyan ਸੈਗਮੈਂਟ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਤੁਹਾਡੇ ਤੱਕ ਵੱਖ-ਵੱਖ ਇਨਫੋਰਮੇਸ਼ਨ ਲੈ ਕੇ ਆਈਏ, ਤੇ ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ ਤੇ ਪਾਣੀ ਜਿਹੜਾ ਆ ਉਹ ਸਾਡੇ ਲਈ ਬਹੁਤ ਜ਼ਰੂਰੀ ਆ। ਤੇ ਜਦੋਂ ਸਾਫ਼ ਸੁਥਰੇ ਪਾਣੀ ਦੀ ਗੱਲ ਕਰਦੇ ਹਾਂ ਤੇ ਤੁਸੀਂ ਸੋਚਣਾ ਕਿ canada ਵਰਗੀ ਕੰਟਰੀ 'ਚ ਬੈਠ ਕੇ ਮੈਂ ਪਾਣੀ ਸਾਫ਼ ਸੁਥਰੇ ਦੀ ਗੱਲ ਕਿਉਂ ਕਰ ਰਹੀ ਹਾਂ। ਸੋ ਪਾਣੀ ਦੇ ਉੱਤੇ ਰਿਸਰਚ ਕਰਕੇ ਬੜੇ ਲੋਕਾਂ ਨੇ ਨਾਮ ਖੱਟਿਆ, ਬੜੇ ਲੋਕਾਂ ਦੇ ਨਾਮ ਅੱਗੇ ਆਏ, ਪਰ ਸਾਡੀ ਪੰਜਾਬੀ ਕਮਿਊਨਿਟੀ 'ਚੋਂ paramjitsinghrana, ਜਿਨ੍ਹਾਂ ਨੇ 30 ਸਾਲ ਆਪਣੀ ਜ਼ਿੰਦਗੀ ਦੇ ਪਾਣੀ ਦੀ ਰਿਸਰਚ ਦੇ ਉੱਤੇ ਲਾ ਦਿੱਤੇ, ਜ਼ਿਆਦਾ ਸਮਾਂ ਆਪਣਾ ਪੰਜਾਬ ਦੇ ਵਿੱਚ ਰਹਿੰਦੇ ਨੇ ਤੇ ਪੰਜਾਬ ਦੇ ਪਾਣੀਆਂ ਦਾ ਫਿਕਰ ਕਰਦੇ ਨੇ, ਉੱਥੇ ਦੇ ਲੋਕਾਂ ਨੂੰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਂਦੇ ਨੇ। ਉਹਦੇ ਬਾਰੇ ਵੀ ਤੁਹਾਨੂੰ ਜ਼ਰੂਰ ਅੱਗੇ ਚੱਲ ਕੇ ਦੱਸਾਂਗੇ, ਪਰ ਅੱਜ ਅਸੀਂ ਇਹਨਾਂ ਤੋਂ ਬਹੁਤ ਅਹਿਮ ਜਾਣਕਾਰੀ ਲੈਣੀ ਆ। ਆਓ ਪਹਿਲਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਪਰਮਜੀਤ ਜੀ, ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ।
ਬਹੁਤ ਮਿਹਰਬਾਨੀ ਤੁਹਾਡੀ ਸਮਾਂ ਦੇਣ ਦੇ, ਤੇ ਜੀ ਆਇਆਂ ਨੂੰ ਤੁਹਾਨੂੰ ਫਿਰ ਤੋਂ ਤੁਹਾਡੇ ਆਪਣੇ ਮੁਲਕ canada ਦੇ ਵਿੱਚ।
Thank you ਜੀ ਤੁਹਾਡਾ ਬਹੁਤ ਬਹੁਤ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਨੂੰ ਚੰਗੀ ਇਨਫੋਰਮੇਸ਼ਨ ਦਿੱਤੀ ਜਾਵੇ।
ਤੇ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਬਹੁਤਾ ਸਮਾਂ ਤੁਸੀਂ ਪੰਜਾਬ 'ਚ ਰਹਿੰਦੇ ਹੋ, ਤੇ ਹੁਣ ਮੈਨੂੰ ਲੱਗਦਾ ਐਤਕੀ ਇਸ ਵਾਰ ਤੁਸੀਂ ਥੋੜਾ ਛੇਤੀ ਆ ਗਏ ਕਿਉਂਕਿ ਗਰਮੀ ਕਹਿੰਦੇ ਬਹੁਤ ਆ ਉੱਥੇ।
ਹਾਂ, ਉੱਥੇ ਇਸ ਸਾਲ ਸਭ ਤੋਂ ਜ਼ਿਆਦਾ ਗਰਮੀ ਪਈ ਆ ਤੇ ਪਰ ਅਸੀਂ ਤਾਂ ਯੂਜ਼ ਟੂ ਹੋਏ ਹਾਂ ਕਿਉਂਕਿ ਜੰਮੇ ਪਲੇ ਉੱਥੇ ਦੇ ਹੈਗੇ ਆ ਤੇ ਅਸੀਂ ਇਸ ਲੱਕੀ ਆ, ਸਾਨੂੰ ਦੋਵੇਂ ਪਾਸੇ ਚਾਂਸ ਮਿਲ ਜਾਂਦਾ। ਹੁਣ ਥੋੜ੍ਹੀ ਜਿਹੀ ਰਹਿਤ ਲਈ ਅਸੀਂ canada ਆ ਗਏ ਹਾਂ।
ਜੀ, ਪਾਣੀ ਤੇ ਤੁਸੀਂ ਬੜਾ ਕੰਮ ਕੀਤਾ, 30 ਸਾਲ 35 ਸਾਲ ਜ਼ਿੰਦਗੀ ਦੇ ਤੁਸੀਂ ਇਹਦੀ ਰਿਸਰਚ ਤੇ ਲਾ ਦਿੱਤੇ, ਔਰ ਤੁਸੀਂ ਤੁਹਾਨੂੰ ਸਵਾਲ ਕਰਕੇ ਤੇ ਸਵਾਲ ਕਰਨ ਵਾਲਾ ਕਈ ਵਾਰੀ ਸ਼ਸ਼ੋਪੰਜ 'ਚ ਪੈ ਜਾਂਦਾ। ਤੁਸੀਂ ਉਹਦਾ ਜਵਾਬ ਦੇ ਕੇ ਸੋਚਣ ਲਈ ਮਜਬੂਰ ਕਰ ਦਿੰਦੇ ਹੋ ਕਿ ਪਾਣੀ ਕਿਹੜਾ ਪੀਣ ਵਾਲਾ। ਹੁਣ ਅਸੀਂ canada 'ਚ ਰਹਿੰਦੇ ਹਾਂ, ਇਸ ਮੁਲਕ ਦੇ ਵਿੱਚ ਜੇ ਕੋਈ ਕਹੇ ਕਿ ਪਾਣੀ ਪੀਣ ਵਾਲਾ ਸ਼ੁੱਧ ਨਹੀਂ ਗਾ ਜਾਂ ਸਾਫ਼ ਨਹੀਂ ਜਾਂ ਸਾਡੀ ਸਿਹਤ ਲਈ ਚੰਗਾ ਨਹੀਂ, ਇਹ ਥੋੜ੍ਹਾ ਹਾਸੋਹੀਣੀ ਜਿਹੀ ਗੱਲ ਵੀ ਲੱਗਦੀ ਆ। ਪਰ ਹੁਣ ਤੁਸੀਂ ਪੰਜਾਬ 'ਚ ਪਾਣੀਆਂ ਦੀ ਗੱਲ ਕਰਦੇ ਆ ਤੇ ਉਹ ਸਾਰੀ ਦੁਨੀਆ ਨੂੰ ਪਤਾ ਉੱਥੇ ਦੇ ਪਾਣੀ ਦਾ ਕੀ ਹਾਲਾਤ ਆ। ਪਰ ਮੈਂ ਅੱਜ canada ਦੇ ਪਾਣੀ ਦੀ ਗੱਲ ਕਰਾਂਗੀ ਤੇ canada ਦਾ ਜਿਹੜਾ ਸਾਡਾ ਪੀਣ ਵਾਲਾ ਪਾਣੀ ਆ, ਇਹਦੇ ਬਾਰੇ ਤੁਹਾਡੀ ਕੀ ਰਾਏ ਆ?
ਦੇਖੋ ਜੀ, ਮੈਂ 1970 'ਚ ਆਇਆ ਸੀ ਇੱਥੇ ਤੇ ਮੈਨੂੰ ਮੌਕਾ ਮਿਲਿਆ ਜੌਬ ਕਰਨ ਦਾ, ਤੇ ਰਿਹਾ ਮੈਂ ਜਾਣੀ ਕਿ ਮੋਸਟਲੀ ਗੋਰਿਆਂ ਦੇ ਵਿੱਚ ਹੀ ਸੀਗਾ।
ਜੀ।
ਤੇ 72 73 ਦੇ ਵਿੱਚ ਮੈਂ ਇੱਕ ਆਫਿਸ ਸੀਗਾ, ਉੱਥੇ ਗਿਆ ਤੇ ਮੈਂ ਆਫਿਸ ਦੇ ਵਿੱਚ ਉਹਨੀ ਬੋਤਲ ਇੱਦਾਂ ਪੁੱਠੀ ਕਰਕੇ ਹੈ ਨਾ ਤੇ ਕੰਟੇਨਰ ਦੇ ਉੱਤੇ ਰੱਖੀ
ਜੀ।
ਤੇ ਮੈਂ ਉਹਨਾਂ ਨੂੰ ਪੁੱਛਿਆ ਵੀ, ਮੈਂ ਕਿਹਾ ਇਹ ਪਾਣੀ ਤੇ ਯਾਰ canada ਦਾ ਬਹੁਤ ਸਾਫ਼ ਆ, ਵੀ ਇਹਦੀ ਕੀ ਜ਼ਰੂਰਤ ਪੈ ਗਈ? ਉਹ ਗੋਰੇ ਦਾ ਨਾਂ ਸੀ ਜੋ ਲੈਸਲੀਨ।
ਜੀ।
ਉਹ O2 system company ਸੀਗੀ, ਬੜੀ ਤਗੜੀ ਕੰਪਨੀ ਸੀਗੀ। ਉਹ ਕਹਿੰਦਾ ਬਹਿ ਜਾ, ਤੈਨੂੰ ਮੈਂ ਇਹਦੀ ਗੱਲ ਦੱਸਦਾ। ਅਸੀਂ ਕਹਿੰਦਾ ਆਪਣੇ ਵਰਕਰਾਂ ਨੂੰ ਸ਼ੁੱਧ ਪਾਣੀ ਇਸ ਕਰਕੇ ਪਿਲਾਉਂਦੇ ਹਾਂ ਕਿ ਉਹ ਸਿਹਤਮੰਦ ਰਹਿਣ ਤੇ ਉਹਨਾਂ ਤੋਂ ਕੰਮ ਅਸੀਂ ਜ਼ਿਆਦਾ ਲੈ ਸਕੀਏ। ਮੈਂ ਕਿਹਾ ਵੀ ਪਾਣੀ ਤਾਂ ਜਿਹੜਾ ਇਹ ਟੂਟੀ ਦਾ ਪੀਂਦੇ ਹਾਂ ਸ਼ੁੱਧ ਆ। ਕਹਿੰਦਾ ਨਹੀਂ, ਸ਼ੁੱਧ ਨਹੀਂ ਹੈਗਾ, ਉਹਦਾ ਐਕਸੈਪਟੇਬਲ ਹੈਗਾ, ਸੇਫ ਨਹੀਂ। ਤੁਸੀਂ ਕਹਿੰਦੇ ਹੋ ਨਾ ਪਾਣੀ ਸੇਫ, ਜੇ ਸੇਫ ਨਹੀਂ ਹੈਗਾ ਤਾਂ ਫਿਰ ਇਸ ਕਰਕੇ ਜਿਹੜੇ ਜਿੰਨੇ ਵੀ ਗੋਰੇ ਆ, ਜਦੋਂ ਮੈਂ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਦਾ, ਗੋਰੇ ਹੀ ਪਾਣੀ ਸਟੋਰਾਂ ਤੋਂ ਖਰੀਦਦੇ ਆ। ਪਰ ਹੁਣ ਤਾਂ ਮੈਂ ਦੇਖਿਆ ਆ ਕੇ ਵੀ ਆਪਣੀ ਇੰਡੀਅਨ ਬੰਦੇ ਵੀ ਥੋੜ੍ਹੇ ਜਿਹੇ ਅਵੇਅਰਨੈਸ ਹੋ ਗਏ ਆ।
ਬਿਲਕੁਲ ਜੀ, ਬਹੁਤੇ ਘਰਾਂ ਦੇ ਵਿੱਚ ਫਿਲਟਰ ਲੱਗੇ ਆ, ਬਹੁਤੇ ਘਰ ਪਾਣੀ ਦੀਆਂ ਬੋਤਲਾਂ ਲਿਆ ਕੇ ਪੀਂਦੇ ਆ ਜਾਂ ਬਾਹਰੋਂ ਖਰੀਦ ਕੇ ਲਿਆ ਕੇ ਪਾਣੀ ਪੀਂਦੇ ਆ, ਤੇ ਬਹੁਤੇ ਲੋਕ ਸਿੱਧਾ ਟੂਟੀ ਤੋਂ, ਟੈਪ ਤੋਂ ਪਾਣੀ ਗਲਾਸ 'ਚ ਭਰ ਕੇ ਵੀ ਪੀ ਲੈਂਦੇ ਆ। ਤੇ ਪਰ ਪੀਣ ਵਾਲੇ ਪਾਣੀ ਦੀ ਜਦੋਂ ਗੱਲ ਆਉਂਦੀ ਹੈ, ਇਹ ਸਿਹਤ ਦੇ ਲਈ ਤਾਂ ਬਹੁਤ ਜ਼ਰੂਰੀ ਹੈ। ਪਾਣੀ ਬਿਨਾਂ ਤਾਂ ਸਾਡਾ ਊਂ ਹੀ ਕਹਿ ਲਓ ਗੁਜ਼ਾਰਾ ਨਹੀਂ। ਪਰ canada ਵਰਗੇ ਮੁਲਕ ਵਿੱਚ ਵੀ ਇਹੋ ਜਿਹੇ ਹਾਲਾਤ ਆ, ਥੋੜ੍ਹਾ ਜਿਹਾ ਇਹਦੇ ਬਾਰੇ ਦੱਸੋ, ਕਿਉਂਕਿ ਇੱਥੇ ਤਾਂ ਸਰਕਾਰਾਂ ਕਹਿੰਦੀਆਂ ਕਿ ਪਾਣੀ ਦਾ ਉਹ ਖਾਸ ਖਿਆਲ ਰੱਖਦੀਆਂ।
ਦੇਖੋ, ਤੁਸੀਂ ਸਾਰੇ ਦੁਨੀਆ ਦੀ ਗੱਲ ਲੈ ਲਓ, ਇਕੱਲੀ ਮੈਂ canada ਦੀ ਨਹੀਂ ਲੈਂਦਾ। ਪਾਣੀ ਦੇ ਵਿੱਚ ਜਿਹੜੀ ਸਮੱਸਿਆ ਹੁੰਦੀ ਆ ਵੀ ਪਾਣੀ ਨੂੰ ਅਸੀਂ ਬੈਕਟੀਰੀਆ ਫਰੀ ਸਾਨੂੰ ਕਰਨਾ ਪੈਂਦਾ। ਇਹ ਬੈਕਟੀਰੀਆ ਹਵਾ 'ਚ ਵੀ ਹੁੰਦੇ ਆ, ਬੈਕਟੀਰੀਆ ਪਾਣੀ 'ਚ ਵੀ ਆ ਜਾਂਦੇ ਆ ਅਤੇ ਪਾਈਪਾਂ 'ਚ ਵੀ ਆ ਜਾਂਦੇ ਆ। ਸੋ ਇਹ ਬੈਕਟੀਰੀਆ ਜਿਹੜੇ ਹੈਗੇ ਆ, ਇਹਦੇ ਨਾਲ ਤੁਸੀਂ ਰਾਈਟ ਅਵੇ ਸਿੱਕ ਹੋ ਜਾਂਦੇ ਆ। ਹੁਣ ਪਾਣੀ 'ਚ, ਹਰੇਕ ਪਾਣੀ 'ਚ ਬੈਕਟੀਰੀਆ ਹੈਗੇ ਆ। ਅੱਛਾ, ਹੁਣ ਬੈਕਟੀਰੀਆ ਨੂੰ ਤੁਸੀਂ ਮਾਰੋਗੇ ਕਿੱਦਾਂ?
ਪਰ ਸੌਰੀ ਤੁਹਾਡੀ ਗੱਲ ਕੱਟਦੀ ਹਾਂ, ਪਰ ਹੁਣ canada ਦੀ ਜੇ ਅਸੀਂ ਗੱਲ ਕਰੀਏ ਤੇ ਪਾਣੀ ਦੇ ਵਿੱਚ ਕਲੋਰੀਨ ਹੁੰਦੀ ਹੈ, ਪਾਣੀ ਨੂੰ ਸਾਫ਼ ਰੱਖਣ ਦੇ ਲਈ, ਕਲੀਨ ਰੱਖਣ ਦੇ ਲਈ। ਸੋ ਉਹ ਘਰਾਂ 'ਚ ਆਉਂਦਾ ਤੇ ਬਹੁਤੇ ਲੋਕ ਫਿਲਟਰ ਲਾਉਂਦੇ ਨਹੀਂ, ਸਿੱਧਾ ਟੂਟੀ ਤੋਂ ਕਹਿੰਦੇ ਇਹ ਤਾਂ ਸਾਫ਼ ਸੁਥਰਾ ਪਾਣੀ ਹੈ, ਟੂਟੀ ਤੋਂ ਕੱਢ ਕੇ ਪੀ ਲੈਂਦੇ ਆ।
ਨਹੀਂ, ਦੇਖੋ, ਉਹ ਤੁਹਾਡੀ ਆਪਣੀ ਅੰਡਰਸਟੈਂਡਿੰਗ ਹੈਗੀ ਆ।
ਉਹਦੇ ਬਾਰੇ ਕੀ ਕਹੋਗੇ?
ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਿਹੜੀ ਕਲੋਰੀਨ, ਦੇਖੋ ਦੋ ਤਰ੍ਹਾਂ ਨਾਲ ਪਾਣੀ ਨੂੰ ਸਾਫ਼ ਹੁੰਦਾ ਦੁਨੀਆ ਦੇ ਵਿੱਚ। ਇੱਕ ਹੈਗਾ ਕਲੋਰੀਨ, ਜਿਹੜਾ ਕਿ ਚੀਪ ਮੈਥਡ ਹੈ, ਸਸਤਾ ਮੈਥਡ ਜਿਹੜਾ। ਤੇ ਦੂਸਰਾ ਜਿਹੜਾ ਮੈਥਡ ਹੈ, ਉਹਨੂੰ ਅਸੀਂ ਓਜ਼ੋਨਾਈਜੇਸ਼ਨ ਕਹਿੰਦੇ ਆ, ਪਰ ਉਹ ਕੁਛ ਕੁਛ ਕੰਟਰੀਆਂ 'ਚ ਹੁੰਦਾ। ਹੁਣ ਜਿਹੜਾ ਉਹ ਮਹਿੰਗਾ ਬਹੁਤ ਆ, it's very very expensive. ਉਹ 'ਚ ਕੈਮੀਕਲ ਨਹੀਂ ਪੈਂਦੇ। ਜਿਹੜੀ ਕਲੋਰੀਨ ਆ, ਇਹ ਕੈਮੀਕਲ ਆ। ਇਹ chlorine itself is not a dangerous, ਪਰ ਜਦੋਂ ਇਹ chlorine mix with the organics in the water, it form a trihalomethane. ਇੱਕ ਥਰਡ ਕੈਮੀਕਲ ਬਣਦਾ ਵਿਚ is ਕਾਰਸੋਜੈਨਿਕ। ਉਹ ਇੱਕ ਇਤਨੀ ਖਤਰਨਾਕ ਚੀਜ਼ ਬਣ ਜਾਂਦੀ ਆ। ਉਹ ਫਿਰ ਹੁਣ ਸਾਨੂੰ ਨਹੀਂ ਪਤਾ। ਤੇ ਜਿਹੜਾ ਹੁਣ ਤੁਸੀਂ ਪਾਣੀ ਘਰਾਂ 'ਚ ਯੂਜ਼ ਕਰਦੇ ਆ, ਤੁਸੀਂ ਕਦੇ ਸੋਚੋ ਸਹੀ ਵੀ ਪਾਣੀ ਆਉਂਦਾ ਕਿੱਥੋਂ ਆ? ਥੋੜੀ 70 ਤੋਂ 80% ਸਾਡੀ ਬਾਡੀ 'ਚ ਪਾਣੀ ਹੈ। ਠੀਕ ਹੈ। ਹੁਣ ਜੇ ਅਸੀਂ ਇੰਨੀ ਸੋਚ ਨਹੀਂ ਰੱਖਦੇ ਵੀ ਜਿਹੜਾ ਪਾਣੀ ਅਸੀਂ ਪੀ ਰਹੇ ਹਾਂ, ਅਸੀਂ ਗੌਰਮੈਂਟ 'ਤੇ ਸਿੱਟ ਦਿੰਦੇ ਹਾਂ ਵੀ ਇਹ ਤਾਂ ਗੌਰਮੈਂਟ ਦੀ ਰਿਸਪੌਂਸੀਬਿਲਟੀ ਆ। ਗੌਰਮੈਂਟ ਦੀ ਸਿਰਫ ਰਿਸਪੌਂਸੀਬਿਲਟੀ ਆ, ਤੁਸੀਂ ਘਰਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ, 98% ਪਾਣੀ ਤੁਸੀਂ ਯੂਜ਼ ਕਰਦੇ ਆ ਨਹਾਉਣਾ, ਧੋਣਾ, ਕੱਪੜੇ ਧੋਣਾ, ਭਾਂਡੇ ਧੋਣਾ, ਫਲੋਰ ਵਾਸ਼ ਕਰਨੀ, ਕਾਰ ਵਾਸ਼ ਕਰਨੀ, ਗਾਰਡਨ ਪਾਣੀ ਦੇਣਾ।
Cooking ਕਰਨੀ। ਕੁਕਿੰਗ ਵੀ ਕਰਨੀ।
ਕੁਕਿੰਗ ਵੀ ਕਰਨੀ ਆ। ਹੁਣ ਸਿਰਫ ਤੁਸੀਂ 2% ਜਿਹੜਾ ਪਾਣੀ ਆ ਉਹ ਤੁਸੀਂ ਯੂਜ਼ ਕਰਦੇ ਆ।
ਉਹ ਪੀਣਾ ਹੈ।
ਹੁਣ ਕੋਈ ਵੀ ਗੌਰਮੈਂਟ ਇੰਨਾ ਪੈਸਾ ਨਹੀਂ ਖਰੀਦ ਸਕਦੀ ਵੀ 98% ਉਹ ਵੇਸਟ ਚੱਲ ਜਾਏ। ਠੀਕ ਹੈ। ਹੁਣ 2% ਤੁਸੀਂ ਪਾਣੀ ਪੀਣਾ ਹੈਗਾ ਆਊਟ ਆਫ ਜਿਹੜਾ ਤੁਸੀਂ ਟੋਟਲ ਹੈਗਾ। ਸੋ ਹੁਣ ਤੁਸੀਂ ਜਿਹੜਾ 2% ਪਾਣੀ ਆ, ਤੁਸੀਂ ਸੋਚਦੇ ਆ ਵੀ ਪਾਣੀ ਇਹ ਠੀਕ ਆ, ਪਰ ਉਹ ਕਲੋਰੀਨ ਆ। ਕਲੋਰੀਨ ਦੇ ਬਹੁਤ ਸਾਈਡ ਇਫੈਕਟ ਆ। ਤੁਸੀਂ ਹੌਲੀ ਹੌਲੀ ਹੁਣ ਜਿਹੜਾ ਬੱਚਾ ਆ, ਬੱਚਾ ਜਦੋਂ ਡਿਵੈਲਪ ਹੁੰਦਾ, ਉਹਦੀ ਬਾਡੀ ਬੜੀ ਸੈਂਸਿਟਿਵ ਹੁੰਦੀ ਆ। ਤੁਸੀਂ ਦੇਖਿਆ ਹੋਊਗਾ, ਛੋਟੇ ਛੋਟੇ ਬੱਚਿਆਂ ਨੂੰ ਰੈਸ਼ਸ ਬਹੁਤ ਹੋ ਜਾਂਦੀ ਆ, ਉਹਦੀ ਸਕਿਨ ਬਹੁਤ ਸੌਫਟ ਹੁੰਦੀ ਹੈ।
ਮੋਸਟਲੀ ਜਿਹੜੀ ਸਕਿਨ ਦੀ ਤੇ ਹੇਅਰ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਲੋਕਾਂ ਦੇ ਵਾਲ ਬਹੁਤ ਝੜਦੇ ਆ, ਸਕਿਨ ਤੇ ਰੈਸ਼ ਬਹੁਤ ਜ਼ਿਆਦਾ ਰਹਿੰਦੀ ਆ, ਛੋਟੇ ਬੱਚਿਆਂ ਦੀ ਸੈਂਸਿਟਿਵ ਸਕਿਨ ਹੁੰਦੀ ਹੈ। ਕੀ ਇਹ ਪਾਣੀ ਦੇ ਕਰਕੇ ਹੁੰਦੀ ਹੈ?
ਦੇਖੋ, ਜਿਹੜਾ ਸਟੈਂਡਰਡ ਆ ਗਵਰਨਮੈਂਟ ਦਾ, ਇਹ ਬਹੁਤੀ ਕਲੋਰੀਨ ਪਾ ਨਹੀਂ ਸਕਦੇ। You will also kill people with chlorine. ਇਹ ਪਾਉਂਦੇ ਆ ਸਮਾਲ ਅਮਾਉਂਟ। ਉਹ ਸਮਾਲ ਅਮਾਉਂਟ ਦੇ ਨਾਲ ਕੀ ਹੁੰਦਾ, ਫਾਰ ਲੌਂਗ ਟਰਮ ਤੁਹਾਨੂੰ ਇਫੈਕਟ ਕਰਦੀ ਆ ਲੌਂਗ ਟਰਮ। ਹੁਣ ਜੇ ਤੁਸੀਂ ਲਗਾਤਾਰ ਇਹ ਪਾਣੀ ਪੀ ਜਾਂਦੇ ਪੀ ਜਾਂਦੇ ਆ, ਤੇ ਤੁਹਾਡਾ ਜਿਹੜੀ ਸਕਿਨ ਵੀ ਖਰਾਬ ਹੋ ਜਾਊਗੀ, ਤੁਹਾਡੇ ਵਾਲ ਵੀ ਖਰਾਬ ਹੋ ਜਾਊਗੇ, ਤੁਹਾਡੇ ਜਿਹੜੀ ਡਿਸਕਲਰੇਸ਼ਨ, ਜਿਹੜੀ ਕਲਰ ਆ, ਜਦੋਂ ਤੁਸੀਂ ਦੇਖਿਆ ਹੋਊਗਾ, ਜਿਹੜੀ ਸਕਿਨ ਜਿਹੜੀ ਆ ਉਹਦਾ ਕਲਰ ਚੇਂਜ ਕਰ ਦਿੰਦੀ ਆ। ਤੁਸੀਂ ਜੇ ਬੰਦੇ ਸਵੀਮਿੰਗ ਪੂਲ 'ਚ ਜਾਂਦੇ ਆ, ਤੁਸੀਂ ਤੁਹਾਡੀਆਂ ਅੱਖਾਂ ਲਾਲ ਹੋ ਜਾਣਗੀਆਂ। ਜੇ ਤੁਸੀਂ ਸਵੀਮਿੰਗ ਪੂਲ 'ਚੋਂ ਨਿਕਲ ਕੇ ਆਓਗੇ, ਤੁਹਾਡੀਆਂ ਅੱਖਾਂ ਸਾਰੀਆਂ ਰੈੱਡ ਹੋ ਜਾਣਗੀਆਂ। ਫਿਰ ਇਹਦਾ ਇਫੈਕਟ ਕੀ ਹੈਗਾ ਵੀ ਇਹ ਜਿੰਨੀ ਵੀ ਹੈਲਥ ਦੀ ਪ੍ਰੋਬਲਮ ਆ ਰਹੀ ਆ ਆਪਾਂ ਨੂੰ, ਇਹ ਕੈਮੀਕਲ ਆ।
ਸੋ ਜਿਹੜੇ ਜੋੜਾਂ ਦੇ ਦਰਦ ਆ ਜਾਂ ਸਕਿਨ ਤੇ ਰੈਸ਼ ਹੋ ਜਾਂਦੀ ਆ ਜਾਂ ਵਾਲ ਝੜਦੇ ਆ, ਕਈ ਲੋਕ ਕਹਿੰਦੇ ਕਿ ਸਾਡੇ ਵਾਲ ਬਹੁਤ ਛੇਤੀ ਚਿੱਟੇ ਆ ਜਾਂਦੇ ਆ ਜਾਂ ਝੜਦੇ ਬਹੁਤ ਛੇਤੀ ਆ, ਸੋ ਇਹ ਕਲੋਰੀਨ ਇਫੈਕਟ ਕਰਦੀ ਹੈ?
ਦੇਖੋ, ਤੁਸੀਂ ਇੱਕ ਸਿੰਪਲ ਜਿਹਾ ਮੈਥਡ ਆ, ਤੁਸੀਂ ਕਲੋਰੀਨ ਵਾਲਾ ਪਾਣੀ ਬੂਟਿਆਂ ਨੂੰ ਪਾ ਦਿਓ, ਬੂਟੇ ਮਰ ਜਾਂਦੇ ਆ। ਤੁਸੀਂ ਕਲੋਰੀਨ ਤੋਂ ਜਿਹੜਾ ਰਹਿਤ ਪਾਣੀ ਬੂਟਿਆਂ ਨੂੰ ਪਾ ਦਿਓ, ਤੁਸੀਂ ਦੇਖੋਗੇ ਤੁਹਾਡੀ ਬੂਟਿਆਂ ਦੀ ਗਰੋਥ ਕਿੰਨੀ ਹੁੰਦੀ ਹੈ।
ਤੁਸੀਂ ਬੜੇ ਲੰਬੇ ਸਮੇਂ, 30 ਕੁ ਸਾਲ ਤੁਸੀਂ canada ਦੇ ਵਿੱਚ ਰਹਿ ਕੇ ਪਾਣੀ ਤੇ ਰਿਸਰਚ ਕੀਤੀ ਹੈ। ਸੋ ਉਸ 30 ਸਾਲ ਪਹਿਲਾਂ ਦੀ ਜੇ ਮੈਂ ਗੱਲ ਕਰਾਂ ਕਿ ਉਦੋਂ ਲੋਕ ਇਸ ਕਲੋਰੀਨ ਵਾਲੇ ਪਾਣੀ ਨੂੰ ਸਾਫ਼ ਕਰਕੇ ਪੀਣ ਦੇ ਲਈ ਕੋਈ ਇਹੋ ਜਿਹਾ ਮੈਥਡ ਵਰਤਦੇ ਸੀ? ਕਿਵੇਂ ਉਹ 2% ਪਾਣੀ ਪੀਣ ਦੇ ਲਈ ਉਹਨੂੰ ਸਾਫ਼ ਕਰਦੇ ਸੀ? ਕੀ ਉਹ ਢੰਗ ਤਰੀਕਾ ਵਰਤਦੇ ਸੀ?
ਦੇਖੋ, ਮਸ਼ੀਨਾਂ ਆਈਆਂ ਮਾਰਕੀਟ ਦੇ ਵਿੱਚ। ਮੈਂ ਤੁਹਾਨੂੰ ਹੁਣ ਜੇ ਆਪਣੀ ਥੋੜ੍ਹੀ ਬਹੁਤੀ ਸਟੋਰੀ ਦੱਸਦਾ, ਇਹ ਸਾਰੀਆਂ ਮਸ਼ੀਨਾਂ ਅਮਰੀਕਾ ਤੋਂ ਆਈਆਂ ਸੀ। ਮੈਂ ਪਹਿਲਾ ਬੰਦਾ ਸੀ ਇਹ ਅਮਰੀਕਾ ਤੋਂ RO ਨੂੰ ਲੈ ਕੇ ਆਇਆ canada ਦੇ ਵਿੱਚ।
canada ਦੇ ਵਿੱਚ।
ਫਿਰ ਕੀ ਹੋਇਆ, ਮੇਰੇ ਅੰਕਲ ਆਏ ਸੀਗੇ ਉੱਥੇ ਆਪਣੇ ਅਮਰੀਕਾ ਦੇ ਵਿੱਚ ਆਏ ਸੀ ਨਿਊਯਾਰਕ। ਉੱਥੇ ਇੱਕ ਮੈਨੂੰ ਗੋਰਾ ਮਿਲਿਆ ਸੀ, ਉਹਦਾ ਨਾਂ ਸੀ ਜੂਲੀਅਸ ਲਰੋਸ। ਉਸਨੇ ਮੈਨੂੰ ਕਿਹਾ, ਕਹਿੰਦਾ ਵੀ ਜਿਹੜਾ ਪਾਣੀ ਆ ਉਹ ਪਾਣੀ ਬਹੁਤ ਖਰਾਬ ਆ। ਉਹ ਮੈਂ ਕਿਹਾ, ਯਾਰ ਪਾਣੀ ਤਾਂ ਅਸੀਂ ਛੱਪੜਾਂ ਦਾ ਪਾਣੀ ਪੀ ਕੇ ਬੜੇ ਹੋਏ ਆ, ਇਹ ਪਾਣੀ ਕਿੱਥੋਂ ਖਰਾਬ ਹੋ ਗਿਆ? ਉਹ ਕਹਿੰਦਾ ਇੰਡੀਆ ਦੇ ਵਿੱਚ 30 ਸਾਲਾਂ ਨੂੰ ਬਹੁਤ ਸਮੱਸਿਆ ਆ ਜਾਣੀ ਆ। ਮੈਂ ਕਿਹਾ, ਯਾਰ ਕੀ ਸਮੱਸਿਆ ਆ ਜਾਊਗੀ? ਉਹ ਫਿਰ ਜਦੋਂ ਮੈਨੂੰ ਪਤਾ ਲੱਗਾ, ਫਿਰ ਉਸਨੇ ਸਾਨੂੰ ਇੱਕ ਟੈਕਨੋਲੋਜੀ ਦੱਸੀ ਵੀ ਜਿਹੜਾ ਆਉਣ ਵਾਲਾ ਟਾਈਮ ਆ, ਇਹ ਕਲੋਰੀਨ ਨੂੰ ਵੀ ਕੱਢ ਦਿੰਦਾ, ਪਾਣੀ ਨੂੰ ਵੀ ਸਾਫ਼ ਕਰ ਦਿੰਦਾ, ਇਹ ਬੈਕਟੀਰੀਆ ਨੂੰ ਵੀ ਮਾਰਦਾ, ਇਹ ਵਾਇਰਸਸ ਨੂੰ ਵੀ ਖਤਮ ਕਰ ਦਿੰਦਾ, ਇਹੀ ਹੋਊਗਾ। ਫਿਰ ਅਸੀਂ ਉਹ ਟੈਕਨੋਲੋਜੀ ਉਹਦੇ ਕੋਲ ਬਾਏ ਕਰਕੇ ਇੱਥੇ ਮੈਂ canada 'ਚ ਲਿਆ, ਠੀਕ ਹੈ। ਪਰ ਕੈਨੇਡੀਅਨ ਦਾ ਕੋਈ ਸਟੈਂਡਰਡ ਥੋੜ੍ਹਾ ਜਿਹਾ ਡਿਫਰੈਂਟ ਆ, ਅਮਰੀਕਾ ਦੇ ਡਿਫਰੈਂਟ ਆ, ਕੈਨੇਡੀਅਨ ਸਟੈਂਡਰਡ ਡਿਫਰੈਂਟ ਆ। ਸੋ ਸਾਨੂੰ ਸਾਲ ਲੱਗ ਗਿਆ ਉਸ ਨੂੰ ਡਿਵੈਲਪ ਕਰਨ ਨੂੰ, ਪਰ ਸਮਹਾਉ ਉਸ ਟਾਈਮ ਇਤਨੀ ਐਡਵਾਂਸ ਟੈਕਨੋਲੋਜੀ ਨਹੀਂ ਸੀ, ਕਿਉਂਕਿ ਇੱਕ ਸਾਡਾ ਪੰਪ ਹੁੰਦਾ ਸੀ, ਉਹਦੇ ਵਿੱਚ ਇੱਕ ਰਬੜ ਆਉਂਦੀ ਸੀ, ਜਿਹੜਾ ਓਜ਼ੋਨ ਆ ਇਹ ਡਿਸਟਰੋਏ ਕਰ ਦਿੰਦਾ ਹਰੇਕ ਚੀਜ਼ ਨੂੰ। ਉਹ ਸੂਹ 'ਤੇ ਨਹੀਂ ਆਇਆ। ਇਸ ਸਾਲ ਤੋਂ ਬਾਅਦ ਫਿਰ ਸਾਨੂੰ ਗਿਵ ਅਪ ਕਰਨਾ ਪਿਆ। ਇੰਡਸਟਰੀਅਲ 'ਚ ਜਿੱਦਾਂ ਕਮਰਸ਼ੀਅਲ 'ਚ ਅਸੀਂ ਕਾਮਯਾਬ ਹੋ ਗਏ ਸੀ, ਡੋਮੈਸਟਿਕ ਨਹੀਂ ਸੀ ਅਸੀਂ ਆ ਪਾਏ। ਤੇ ਮੇਰਾ ਕਹਿਣ ਦਾ ਮਤਲਬ ਕੀ ਆ ਵੀ ਜਿਹੜਾ ਪਾਣੀ ਦੇ ਵਿੱਚ ਉਸ ਟਾਈਮ ਜਿਹੜੀ RO ਸੀਗੀ, RO ਨੇ ਪੈਰ ਪਕੜ ਲਏ ਸੀਗੇ, ਘਰ ਘਰ ਲੋਕਾਂ ਨੇ RO ਲਵਾ ਲਏ ਸੀ, ਪਰ ਉਹਦੇ ਥੋੜ੍ਹੇ ਜਿਹੇ ਸਾਈਡ ਇਫੈਕਟ ਸੀਗੇ, ਕਿਉਂਕਿ ਉਹ ਪਾਣੀ ਨੂੰ ਐਸਿਡ ਬਣਾਉਂਦੀ ਹੈ।
ਜਿਹੜਾ canada ਦਾ water ਆ, ਅਸੀਂ ਇੱਥੇ ਦੇ ਪਾਣੀ ਦੀ ਗੱਲ ਕਰਦੇ ਹਾਂ ਹੁਣ, ਜਦੋਂ ਕਹਿੰਦੇ ਕਿ ਪਾਣੀ ਪੀਣ ਵਾਲਾ, ਲੋਕੀ ਖਾਸ ਕਰਕੇ ਬੋਤਲਾਂ ਦਾ ਪਾਣੀ ਲੈ ਆਉਂਦੇ ਆ। ਹੁਣ ਕਹਿੰਦੇ ਕਿ ਪਲਾਸਟਿਕ ਵੀ ਤੁਹਾਡੇ ਲਈ ਸੇਫ ਨਹੀਂ ਗੀ। ਬੋਤਲ ਦੇ ਵਿੱਚ ਲੰਬਾ ਸਮਾਂ ਤੁਸੀਂ ਇੱਕ ਵਾਰੀ ਖੋਲ੍ਹ ਲਈ ਆ, ਉਹ ਲੰਬਾ ਸਮਾਂ ਪਾਣੀ ਪਿਆ ਰਹਿੰਦਾ, ਉਹ ਵੀ ਤੁਹਾਡੇ ਲਈ ਚੰਗਾ ਨਹੀਂ ਗਾ। ਬੜਾ ਕੁਛ ਸਟੱਡੀ, ਆਏ ਦਿਨ ਕੁਛ ਨਾ ਕੁਛ ਨਵਾਂ ਆਉਂਦਾ ਰਹਿੰਦਾ। ਹੁਣ ਮੇਰੇ ਘਰ 'ਚ ਪਾਣੀ ਸਰਕਾਰ ਦੇ ਰਹੀ ਹੈ, ਬੇਸ਼ੱਕ ਉਹ ਸਾਫ਼ ਸੁਥਰਾ ਪਾਣੀ 98% ਮੈਂ ਘਰ ਦੇ ਕੰਮਾਂ ਲਈ ਵਰਤਦੀ ਹਾਂ, 2% ਪੀਣ ਲਈ ਵਰਤਦੀ ਹਾਂ। ਹੁਣ ਕਲੋਰੀਨ ਦੇ ਨਾਲ ਉਹ ਸਾਫ਼ ਸੁਥਰਾ ਕਰਕੇ ਦੇ ਰਹੇ, ਪਰ ਉਹ ਜਿਹੜਾ 2% ਪਾਣੀ ਆ ਜਾਂ ਮੇਰੇ ਘਰ ਦਾ 100% ਪਾਣੀ ਆ, ਉਹਨੂੰ ਕਲੋਰੀਨ ਰਹਿਤ ਮੈਂ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹ 'ਚ ਤਾਂ ਸਰਕਾਰ ਦਾ ਕੋਈ ਰੌਲਾ ਨਹੀਂ। ਮੈਨੂੰ ਆਪਣੇ ਪਰਿਵਾਰ ਦੀ ਸਿਹਤ ਦਾ, ਆਪਣੇ ਕਹਿ ਲਓ ਕਿ ਨਹਾਉਣ ਤੋਂ ਲੈ ਕੇ ਕੱਪੜੇ ਧੋਣੇ ਜਾਂ ਘਰ ਦੀ ਕੁਕਿੰਗ ਕਰਨੀ, ਪਲਾਂਟਸ ਜਾਂ ਬੂਟਿਆਂ ਨੂੰ ਪਾਣੀ ਦੇਣਾ ਜਾਂ ਘਰ 'ਚ ਜਾਨਵਰ ਰੱਖੇ ਆ ਜਾਂ ਪੀਣਾ ਆ ਪਾਣੀ, ਸੋ ਮੈਂ ਚਾਹੁੰਦੀ ਹਾਂ ਮੇਰਾ ਪਾਣੀ ਕਲੋਰੀਨ ਫ੍ਰੀ ਹੋਵੇ। ਸੋ ਮੈਨੂੰ ਕੀ ਕਰਨਾ ਚਾਹੀਦਾ ਉਹ ਕਲੋਰੀਨ ਫ੍ਰੀ ਪਾਣੀ ਕਰਨ ਦੇ ਲਈ?
ਤੇ ਤੁਹਾਨੂੰ ਉਹਦਾ ਕਲੋਰੀਨ ਦੀ ਬਾਰੇ ਸਟੱਡੀ ਕੀਤੀ ਹੋਊਗੀ, ਤੁਹਾਨੂੰ ਇੰਨੀ ਇਨਫੋਰਮੇਸ਼ਨ ਹੈ।
ਮੈਨੂੰ ਜਿੰਨਾ ਕਿ ਤੁਹਾਡੇ ਨਾਲ ਪਿਛਲੀਆਂ ਵੀ ਸਾਡੀਆਂ ਕਾਫੀ ਇੰਟਰਵਿਊਜ਼ ਰਹੀਆਂ, ਜਿੰਨਾ ਕੁ ਮੈਂ ਤੁਹਾਡੇ ਕੋਲੋਂ ਸਿੱਖਿਆ, ਬੈਠ ਕੇ ਗੱਲਾਂ ਕੀਤੀਆਂ ਤੁਹਾਡੇ ਨਾਲ, ਕਿ ਕਲੋਰੀਨ ਸਾਡੇ ਲਈ ਪਾਣੀ ਸਾਫ਼ ਲਈ ਤਾਂ ਠੀਕ ਹੈ, ਉਹ ਕੋਸ਼ਿਸ਼ ਕਰ ਰਹੇ, ਥੋੜ੍ਹੀ ਮਾਤਰਾ 'ਚ ਸਰਕਾਰ ਪਾ ਰਹੀ ਹੈ, ਪਰ ਲੰਬਾ ਸਮਾਂ ਉਹਨੂੰ ਪੀਂਦੇ ਰਹਿਣਾ, ਉਹਨਾਂ ਕੱਪੜੇ ਧੋਣੇ ਜਾਂ ਉਹਦੇ ਨਾਲ ਨਹਾਉਣਾ ਜਾਂ ਕੁਕਿੰਗ ਕਰਨੀ, ਉਹ ਸਾਡੀ ਸਿਹਤ ਦੇ ਲਈ ਇੰਨਾ ਚੰਗਾ ਨਹੀਂ ਗਾ। ਹੁਣ ਕੱਪੜਿਆਂ ਦੀ ਗੱਲ ਕਰਦੇ ਹਾਂ, ਕਾਲੇ ਕੱਪੜੇ ਨੂੰ ਜਦੋਂ ਅਸੀਂ ਧੋਂਦੇ ਹਾਂ, ਥੋੜ੍ਹੇ ਕੁ ਧੋਣ ਪਾਉਣ ਤੋਂ ਬਾਅਦ ਉਹ ਰੰਗ ਫਿੱਕਾ ਹੋ ਜਾਂਦਾ ਉਹਦਾ, ਉਹਦਾ ਰੰਗ ਉੱਡ ਜਾਂਦਾ। ਜਿਹੜੇ ਗੂੜ੍ਹੇ ਕੱਪੜੇ ਆ, ਬੇਸ਼ੱਕ ਉਹ ਟੀ-ਸ਼ਰਟਸ ਆ, ਬੇਸ਼ੱਕ ਉਹ ਕੁਛ ਵੀ ਆ, ਜਦੋਂ ਅਸੀਂ ਉਹਨਾਂ ਨੂੰ ਧੋਂਦੇ ਹਾਂ, ਬੇਸ਼ੱਕ ਅਸੀਂ ਬਲੀਚ ਨਹੀਂ ਯੂਜ਼ ਕਰਦੇ, ਚਿੱਟਿਆਂ ਲਈ ਤਾਂ ਅਸੀਂ ਬਲੀਚ ਯੂਜ਼ ਕਰਦੇ ਹਾਂ, ਰੰਗਦਾਰ ਲਈ ਅਸੀਂ ਕਰਦੇ ਨਹੀਂ, ਬਚਾ ਕੇ ਰੱਖਦੇ ਹਾਂ, ਪਰ ਫਿਰ ਵੀ ਉਹਨਾਂ ਦੇ ਰੰਗ ਫੇਡ ਹੋ ਜਾਂਦੇ ਕਿਉਂਕਿ ਪਾਣੀ 'ਚ ਕਲੋਰੀਨ ਹੈ। ਹੁਣ ਮੈਂ ਜੇ ਉਹ ਕੱਢਣੀ ਆ ਆਪਣੇ ਘਰ ਦੀ, ਤੇ ਉਹਦੇ ਲਈ ਸਾਨੂੰ ਤਾਂ ਕਿਸੇ ਦੀ ਇਜਾਜ਼ਤ ਦੀ ਲੋੜ ਨਹੀਂ, ਅਸੀਂ ਸਰਕਾਰ ਨੂੰ ਨਹੀਂ ਕਹਿਣਾ, ਉਹ ਮੇਰੇ ਘਰ ਦਾ ਪਾਣੀ ਆ, ਉਹਨੂੰ ਮੈਂ ਸਾਫ਼ ਰੱਖਣਾ, ਉਹਦੇ ਲਈ ਕੀ ਕਰਨਾ ਚਾਹੀਦਾ?
ਦੇਖੋ, ਕਲੋਰੀਨ ਬਹੁਤ ਈਜ਼ੀਲੀ ਰਿਮੂਵ ਹੋ ਜਾਂਦੀ ਆ ਪਾਣੀ 'ਚੋਂ। ਇਹ ਜਿੱਦਾਂ ਸਾਇੰਸ ਜਿਹੜੀ ਟੈਕਨੋਲੋਜੀ ਆ, ਜਿਹੜੀ ਵੇ ਬੈਕ ਅਸੀਂ ਕਾਰਬਨ ਫਿਲਟਰ ਯੂਜ਼ ਕਰਦੇ ਆਏ ਹਾਂ। ਸਭ ਤੋਂ ਬੈਸਟ ਐਂਡ ਚੀਪੈਸਟ ਮੈਥਡ ਜਿਹੜਾ ਸੀਗਾ, ਉਹ ਕਾਰਬਨ ਫਿਲਟਰ ਹੀ ਸੀਗਾ। ਘਰਾਂ 'ਚ ਵੀ ਪਹਿਲਾਂ ਪਹਿਲਾਂ ਕਾਰਬਨ ਫਿਲਟਰ ਲੱਗੇ ਆ। ਮੈਂ ਜਦੋਂ ਆਇਆ, ਮੈਂ ਦੇਖਿਆ ਕਾਰਬਨ ਫਿਲਟਰ ਲੱਗੇ ਹੋ। ਹੌਲੀ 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 ਫਿਰ ਰਿਵਰਸ ਪ੍ਰੋਸੈਸ ਆ ਗਏ। ਹੁਣ ਜਿੱਦਾਂ ਤੁਹਾਡੇ ਘਰ ਦਾ ਪਾਣੀ ਆ, ਘਰ ਦੇ ਪਾਣੀ ਦਾ ਜਿਹੜਾ ਮੇਨ ਤੁਹਾਡੀ ਜਿੱਥੇ ਵਾਟਰ ਮੀਟਰ ਲੱਗਾ ਆ, ਉੱਥੇ ਤੁਸੀਂ ਜਾਣੀ ਸਾਈਜ਼ ਇੱਕ ਅਸੀਂ ਸਿਲੰਡਰ ਆਉਂਦੇ ਆ, ਉਹਨੂੰ FRP vessel ਸੱਦਦੇ ਆ।
ਮੈਂ ਤੁਹਾਡਾ ਇਹ ਪ੍ਰੋਜੈਕਟ ਪੰਜਾਬ ਦੇ ਵਿੱਚ ਲੱਗਾ ਦੇਖਿਆ, ਮੈਂ ਤੁਹਾਡੇ ਪਿੰਡ ਵੀ ਜਾ ਕੇ ਆਈ ਹਾਂ, ਕਿਉਂਕਿ ਮੈਂ ਖੁਦ ਵੀ NRI water limited ਦੀ ਟੀਮ ਦੀ ਮੀਡੀਆ ਐਡਵਾਈਜ਼ਰ ਹਾਂ। ਮੈਂ ਖੁਦ ਵੀ ਇਸ ਟੀਮ ਦੇ ਨਾਲ ਹੈਗੀ ਹਾਂ, ਖੁਦ ਵੀ ਮੈਂਬਰ ਹਾਂ। ਸੋ ਅਸੀਂ ਤੁਹਾਡੇ ਜਿਹੜੇ ਲੱਗੇ ਹੋਏ ਕੰਮਕਾਰ, ਜਿਹੜੇ ਲੱਗੇ ਪਾਣੀ ਸੌਫਟਨਰ ਦੇ ਪਲਾਂਟਸ ਆ ਇੰਡੀਆ ਦੇ ਵਿੱਚ, ਪੰਜਾਬ 'ਚ ਜਿੱਥੇ ਤੁਸੀਂ ਕੰਮ ਕਰ ਰਹੇ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਸਾਡਾ ਇਹ ਆਈਡੀਆ ਆਇਆ ਸੀ ਕਿ ਅਸੀਂ canada ਦੇ ਵਿੱਚ ਆਪਣੇ ਘਰਾਂ ਦੇ ਪਾਣੀ 'ਚੋਂ ਕਲੋਰੀਨ ਕਿਉਂ ਨਹੀਂ ਕੱਢਦੇ। ਸੋ ਇਸ ਕਰਕੇ ਅਸੀਂ ਤੁਹਾਨੂੰ, ਤੁਸੀਂ ਸਾਡੇ ਸੱਦੇ ਤੇ ਪਹੁੰਚੇ ਹੋ। ਵੈਸੇ ਤਾਂ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ, ਪਰ ਇਸ ਵਾਰ NRI water limited ਦੇ ਕਹੇ ਤੇ ਤੁਸੀਂ ਇੱਥੇ ਪਹੁੰਚੇ ਹੋ। ਤੇ ਸਾਡੇ ਜਿਹੜੇ ਕਹਿ ਲਓ ਕਿ ਉਹ ਪਾਣੀ ਦੇ ਸਿਸਟਮ ਜਾਂ ਪ੍ਰੋਜੈਕਟ ਵੀ ਆ, ਉਹ ਵੀ ਇੱਥੇ ਸਾਡੇ ਕੋਲ ਪਹੁੰਚ ਚੁੱਕਾ ਸਾਰਾ ਕੁਝ। ਸੋ ਅਸੀਂ ਇੱਕ ਦੋ ਕੁ ਇੰਸਟਾਲਮੈਂਟ ਜਿਹੜੀਆਂ ਹੁਣ ਕਰਨੀਆਂ, ਪਹਿਲੇ ਸਾਡੇ ਕੁਝ ਪ੍ਰੋਜੈਕਟ ਆ, ਉਹ ਤੁਹਾਡੀ ਦੇਖ ਰੇਖ ਦੇ ਵਿੱਚ ਕਰਨੇ ਆ।
ਹਾਂਜੀ ਹਾਂਜੀ
ਸੋ ਤੁਸੀਂ ਕੀ ਸੋਚਦੇ ਹੋ ਕਿ ਜਿਵੇਂ ਮੈਂ ਪਾਣੀ ਉਹ ਯੂਜ਼ ਕਰ ਰਹੀ ਹਾਂ, ਮੈਂ ਉਹਦੇ ਬਹੁਤ ਬੈਨੀਫਿਟ ਦੇਖ ਰਹੀ ਹਾਂ। ਮੈਂ ਕੱਲ੍ਹ ਵੀ ਤੁਹਾਡੇ ਨਾਲ ਗੱਲ ਡਿਸਕਸ ਕੀਤੀ ਸੀ ਕਿ ਮੇਰੇ ਘਰ ਦੇ ਪਲਾਂਟਸ ਤੁਸੀਂ ਦੇਖੋਗੇ ਨਾ, ਜਿਹੜੇ ਮੇਰੇ ਘਰ 'ਚ ਪੌਦੇ ਲੱਗੇ ਆ, ਇੰਨੇ ਫਰੈਸ਼ ਤੇ ਇੰਨੇ ਹਰੇ ਆ ਨਾ ਉਹ ਤੁਸੀਂ ਇੱਦਾਂ ਲੱਗਦਾ ਕਿ ਉਹ ਆਰਟੀਫਿਸ਼ਲ ਆ, ਇੰਨੀ ਚਮਕ ਆ ਉਹਨਾਂ ਪੌਦਿਆਂ ਦੇ ਵਿੱਚ, ਦੇਖਣ ਨੂੰ ਇੰਜ ਲੱਗਦੇ ਆ ਬੜੇ ਬੜੇ ਜ਼ਿਆਦਾ, ਉਹ ਕਹਿ ਲਓ ਕਿ ਸਿਹਤਮੰਦ ਪੌਦੇ ਆ ਜਿਹੜੇ ਮੇਰੇ ਘਰ 'ਚ ਲੱਗੇ ਆ। ਔਰ ਪਾਣੀ ਜਿਹੜਾ ਅਸੀਂ ਖੁਦ ਪੀਂਦੇ ਆ, ਮੇਰੇ ਘਰੇ ਕੋਈ ਗੈਸਟ ਵੀ ਆਉਂਦਾ ਤੇ ਉਹ ਪਾਣੀ ਦਾ ਰੱਜ ਕੇ ਗਲਾਸ ਪੀਂਦੇ ਆ, ਵੀ ਇੱਦਾਂ ਨਹੀਂ ਕਿ ਹੈਵੀ ਲੱਗਦਾ ਜਾਂ ਉਹਦਾ ਟੇਸਟ ਚੇਂਜ ਹੁੰਦਾ, ਆਦਤ ਬਣ ਗਈ ਆ। ਤੇ ਮੈਂ ਤੇ ਛੋਟੀ ਮਸ਼ੀਨ ਨਾਲ ਲੈ ਕੇ ਚੱਲ ਜਾਂਦੀ ਜਿੱਥੇ ਟਰੈਵਲ ਕਰਨਾ। ਹੁਣ ਤੁਸੀਂ ਕੀ ਐਡਵਾਈਸ ਕਰਦੇ ਆ ਜਿਹੜੇ ਲੋਕ ਕਲੋਰੀਨ ਵਾਲਾ ਪਾਣੀ ਪੀਂਦੇ ਆ? ਸਾਰੇ ਪੀਂਦੇ ਆ, ਅਸੀਂ ਸਾਰਾ canada ਹੀ ਪੀਂਦਾ ਆ, ਪਰ ਜੇ ਕੋਈ ਆਪਣੇ ਘਰ 'ਚੋਂ ਸਿਸਟਮ ਲਵਾ ਕੇ ਆਪਣੇ ਘਰ ਦੇ ਪਾਣੀ ਨੂੰ ਕਲੋਰੀਨ ਰਹਿਤ ਕਰਨਾ ਚਾਹੁੰਦੇ ਆ, ਪੂਰੇ ਘਰ ਦੇ ਪਾਣੀ ਨੂੰ, ਤੇ ਉਹਦੇ ਲਈ ਸਿਸਟਮ ਜਿਹੜਾ ਆ ਉਹਦੀ ਇੰਸਟਾਲ ਕਰਨਾ ਜਾਂ ਕੀ ਕਰਨਾ, ਉਹ ਕਿੰਨਾ ਕੁ ਪ੍ਰੋਜੈਕਟ ਔਖਾ ਆ, ਕਿੰਨੀ ਕੁ ਉਹਦੀ ਟੇਕ ਕੇਅਰ, ਦੇਖ ਰੇਖ ਕਰਨੀ ਕਿੰਨੀ ਕੁ ਔਖੀ ਹੈ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ, ਕਿਉਂਕਿ ਅਸੀਂ ਦੋ ਜਿਹੜੇ ਪਲਾਂਟ ਲਾਉਣੇ ਆ ਹੁਣ ਇੱਥੇ canada ਦੇ ਵਿੱਚ, ਜਿਹੜੇ ਸਾਡੇ ਪਹਿਲੇ ਦੋ ਲੱਗਣੇ ਆ। ਪਿੱਛੇ ਤੁਸੀਂ 30 ਸਾਲ ਪਹਿਲਾਂ ਤਾਂ ਬਹੁਤ ਕੰਮ ਇਹਦੇ ਤੇ ਕੀਤਾ ਸੀ, ਪਰ ਅਸੀਂ ਹੁਣ NRI water ਨੇ ਸ਼ੁਰੂਆਤ ਕੀਤੀ ਹੈ। ਸ਼ੁਰੂਆਤ ਅਸੀਂ ਤੁਹਾਡੇ ਨਾਲ ਰਲ ਕੇ ਪੰਜਾਬ ਤੋਂ ਸ਼ੁਰੂ ਕੀਤੀ ਸੀ, ਪਰ ਅਸੀਂ canada 'ਚ ਇਹਨੂੰ ਕਰਨਾ ਚਾਹੁੰਦੇ ਹਾਂ। ਸੋ ਕੈਨੇਡੀਅਨ ਲੋਕਾਂ ਨੂੰ ਅਸੀਂ ਕਿਵੇਂ ਗਾਈਡ ਕਰੀਏ ਕਿ ਪਾਣੀ ਚੋਂ ਕਲੋਰੀਨ ਕਿਵੇਂ ਕੱਢਣੀ ਹੈ, ਕੀ ਨੁਕਸਾਨ ਹੈ ਉਹਨਾਂ ਨੂੰ ਕਲੋਰੀਨ ਦੇ?
ਦੇਖੋ, ਤੁਸੀਂ ਲੱਕੀ ਇਸ ਕਰਕੇ ਹੋ ਵੀ ਜਿਹੜਾ ਪਾਣੀ ਅਸੀਂ ਵੈਨਕੂਵਰ ਦਾ ਯੂਜ਼ ਕਰ ਰਹੇ ਹਾਂ, surrey ਦਾ ਯੂਜ਼ ਕਰਦੇ ਹਾਂ, ਇਹ ਗਲੇਸ਼ੀਅਰ ਤੋਂ ਪਾਣੀ ਆਉਂਦਾ। ਸੋ ਇਹਦੇ ਵਿੱਚ ਇੰਨੀ ਸੀਰੀਅਸ ਸਮੱਸਿਆ ਹੋਰ ਨਹੀਂ ਹੈਗੀ ਜਿਹੜੀ ਕਿ ਬਾਕੀ ਦੇ ਸਿਟੀ 'ਚ ਹੈਗੀ ਆ। ਇਹਦੇ ਵਿੱਚ ਜਿਹੜੀ ਵੀ ਮੇਨ ਸਮੱਸਿਆ ਹੈਗੀ ਆ, ਉਹ ਕਲੋਰੀਨ ਹੀ ਆ। ਜੇ ਤੁਸੀਂ ਕਲੋਰੀਨ ਨੂੰ ਪ੍ਰੋਪਰ ਸਾਰੇ ਘਰ 'ਚ ਕੱਢ ਦਿਓ, ਜਿਹੜਾ ਹੁਣ ਸਿਸਟਮ ਮੈਂ ਤੁਹਾਨੂੰ ਰਿਕਮੈਂਡ ਕੀਤਾ ਸੀ, ਉਹ ਇੱਕ ਮੇਨ ਆਫਟਰ water ਮੀਟਰ 'ਤੇ ਲੱਗ ਜਾਣਾ। ਉਸ ਨੇ ਜਿਹੜਾ ਪਾਣੀ, ਸਾਰਾ ਪਾਣੀ ਤੁਹਾਡੇ ਘਰ ਦਾ ਉਹ ਕਲੋਰੀਨ ਫਰੀ ਕਰ ਦੇਣਾ। ਨਹਾਉਣਾ ਧੋਣਾ, ਤੁਹਾਡਾ ਹੇਅਰ ਡੈਂਡਰਫ, ਸਕਿਨ ਤੁਹਾਡੀ ਗਲੋ ਕਰਨ ਲੱਗ ਪਏਗੀ। ਫਿਰ ਤੁਹਾਡੇ ਕੱਪੜੇ ਬਿਲਕੁਲ ਸਾਫ਼ ਹੋ ਜਾਣਗੇ, ਡਿਸਕਲਰੇਸ਼ਨ ਨਹੀਂ ਹੋਊਗੀ, ਸਮੈਲ ਨਹੀਂ ਆਊਗੀ। ਇਸ ਪਾਣੀ ਨਾਲ ਤੁਸੀਂ ਕੁਕਿੰਗ ਵੀ ਕਰੋਗੇ, ਇਹ ਟੇਸਟ ਵੀ ਬੈਟਰ ਹੋਊਗਾ। ਅਤੇ ਉਹ ਦੇਖੋ, ਹੁਣ ਤੁਸੀਂ ਇਸ ਪਾਣੀ ਨੂੰ ਜੇ ਖਰੀਦੋਗੇ ਤਾਂ ਤੁਸੀਂ ਤਾਂ ਬਹੁਤ ਖਰਚਾ ਆ ਜਾਏਗਾ। ਹੁਣ ਤੁਸੀਂ ਘਰ ਦਾ ਪਾਣੀ ਇੰਨਾ ਸਾਫ਼ ਲਿਆ ਕੇ ਕਿੱਥੇ ਕਰ ਲਓਗੇ? ਸੋ ਇਹ ਇੱਕ ਬੜਾ ਸਿੰਪਲ ਇਕਨੋਮਿਕਲ ਅਸੀਂ ਸਿਸਟਮ ਬਣਾਇਆ, ਜਿਹੜਾ ਕਿ ਹਰੇਕ ਬੰਦਾ ਇਹਨੂੰ ਅਫੋਰਡ ਕਰ ਸਕਦਾ ਔਰ ਤੁਹਾਨੂੰ ਉਹਦੇ ਬੈਨੀਫਿਟਸ ਇੰਨੇ ਮਿਲਣਗੇ। ਤੁਸੀਂ ਆਪ ਦੱਸਿਆ ਵੀ ਤੁਸੀਂ ਜਿਹੜਾ ਪਾਣੀ ਪੀਂਦੇ ਆ, ਤੁਹਾਡਾ ਫੇਸ ਗਲੋ ਕਰਨ ਲੱਗ ਪਊਗਾ। ਕਈਆਂ ਦੇ ਕੁੜੀਆਂ ਦੇ ਪਿੰਪਲਸ ਹੁੰਦੇ ਆ ਫੇਸ 'ਤੇ, ਇਸ ਪਾਣੀ ਪੀਣ ਦੇ ਨਾਲ ਉਹਦੇ ਪਿੰਪਲ ਠੀਕ ਹੋ ਜਾਊਗੇ।
ਇਹਦੇ ਬਾਕੀ ਦੇਖੋ, ਜਿਹੜਾ ਛੋਟਾ ਬੱਚਾ ਆ, ਛੋਟੇ ਬੱਚੇ ਦੀ ਜਿਹੜੀ ਤੁਸੀਂ ਕੇਅਰ ਕਰਨੀ ਆ, ਮੇਰੀ ਜਿਹੜੀ ਮੇਨ ਸਟੱਡੀ ਮੈਂ ਕੀਤੀ ਆ, ਉਹ ਹੈਲਥ 'ਤੇ ਮੈਂ ਕੀਤੀ ਆ ਔਰ ਮਾਂ ਦੇ ਪੇਟ 'ਚ ਜਦੋਂ ਬੱਚਾ ਕਨਸੀਵ ਹੁੰਦਾ, ਮੈਂ ਉਹ ਤੋਂ ਸ਼ੁਰੂ ਕੀਤੀ ਆ, ਕਿਉਂਕਿ ਜਿਹੜਾ ਸਿਸਟਮ ਨਾਲ ਅਸੀਂ ਪਾਣੀ ਬਣਾਉਂਦੇ ਆ, ਇਹ ਤਾਂ ਕੁਦਰਤ ਦਾ ਪਾਣੀ ਹੁੰਦਾ। ਦੇਖੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਠੀਕ ਹੈ। ਪਾਣੀ ਬੰਦੇ ਨੇ ਨਹੀਂ ਬਣਾਇਆ। ਹਵਾ ਬੰਦੇ ਨੇ ਨਹੀਂ ਬਣਾਈ, ਧਰਤੀ ਬੰਦੇ ਨੇ ਨਹੀਂ ਬਣਾਈ, ਪਰ ਆਪਾਂ ਕੀ ਕੀਤਾ? ਹਵਾ ਫਰੀ ਸੀ, ਅਸੀਂ ਉਹਨੂੰ ਗੰਦਾ ਕਰੀ ਜਾ ਰਹੇ ਹਾਂ। ਹੁਣ ਜੇ ਮੈਂ ਤੁਹਾਡੇ ਘਰ 'ਚ ਆ ਕੇ ਤੁਹਾਡੀ ਹਵਾ ਖਰਾਬ ਕਰ ਦੇਵਾਂ ਉਹ ਘਰ ਦੇ ਵਿੱਚ, ਤੇ ਤੁਸੀਂ ਤਾਂ ਮੈਨੂੰ ਘਰੋਂ ਬਾਹਰ ਕੱਢ ਦੋਗੇ। ਪਰ ਲੋਕੀ ਕਰੀ ਜਾ ਰਹੇ ਆ। ਇੰਡੀਆ 'ਚ ਬਹੁਤ ਪੋਲੂਸ਼ਨ ਹੈ, ਸਭ ਕੁਝ ਹੋ ਗਿਆ, ਹਵਾ ਵੀ ਅਸੀਂ ਖਰਾਬ ਕਰ ਲਈ। ਜੇ ਤੁਸੀਂ ਹਵਾ ਖਰਾਬ ਨਾ ਕਰੋ, ਤੁਹਾਨੂੰ ਡਾਕਟਰ ਦੀ ਜਾਣ ਦੀ ਲੋੜ ਨਹੀਂ ਪਊਗੀ। ਥੋੜੀ ਆਕਸੀਜਨ ਨਾ ਤੁਹਾਡੇ ਹਵਾ 'ਚ ਹੋਊਗੀ, you will be, ਪ੍ਰਮਾਤਮਾ ਨੇ ਤੁਹਾਨੂੰ ਇਦਾਂ ਦੀ ਸਿਸਟਮ ਲਾ ਕੇ ਦਿੱਤਾ, ਤੁਸੀਂ it self cure by yourself. ਦੂਸਰਾ ਜਿਹੜਾ ਪਾਣੀ ਆ, ਪਾਣੀ ਬਿਲਕੁਲ ਸਾਫ਼ ਆ। ਪਰ ਤੁਸੀਂ ਉਹਦੇ ਵਿੱਚ ਜਦੋਂ ਕੋਈ ਚੀਜ਼ ਐਡ ਕਰਦੇ ਆ, ਕਿਉਂ ਕਰਦੇ ਆ? ਹੁਣ ਤੁਸੀਂ ਪਹਾੜਾਂ 'ਚ ਚਲ ਜਾਓ, canada 'ਚ ਸਭ ਤੋਂ ਬੈਸਟ, ਸਭ ਤੋਂ ਜ਼ਿਆਦਾ ਫਰੈਸ਼ ਪਾਣੀ canada 'ਚ ਆ ਸਾਰੀ ਦੁਨੀਆ 'ਚ। ਸਾਡੇ ਕੋਲ ਸਿਰਫ ਟੋਟਲ 3% ਪਾਣੀ ਆ ਡਰਿੰਕਿੰਗ water ਸਾਰੇ ਵਰਲਡ 'ਚ, 2% canada ਕੋਲ ਆ ਡਰਿੰਕਿੰਗ water. ਪਰ ਅਨਫੋਰਚੂਨੇਟਲੀ ਉਹਨੂੰ ਟਰੈਪ ਕਿੱਦਾਂ ਕਰੋਗੇ? ਹੁਣ ਪਹਾੜ ਤੁਸੀਂ ਚੱਲ ਜਾਓ ਇੱਧਰ, ਮੈਂ ਗਿਆ ਕਈਆਂ ਜਗ੍ਹਾ 'ਤੇ, ਤੁਸੀਂ ਦੇਖਿਆ ਹੋਊਗਾ ਪੱਥਰਾਂ 'ਚੋਂ ਪਾਣੀ ਇੱਦਾਂ ਸਿਮਦਾ ਉੱਤੇ ਨੂੰ, ਹੈ ਨਾ? ਹੁਣ ਅਸੀਂ ਸਾਡੀਆਂ ਗਲਤੀਆਂ, ਧਰਤੀ ਵੀ ਅਸੀਂ ਖਰਾਬ ਕਰੀ ਜਾ ਰਹੇ ਹਾਂ ਕੈਮੀਕਲ ਪਾ ਪਾ ਕੇ, ਕੈਮੀਕਲ ਪਾ ਪਾ ਕੇ। ਹੁਣ ਤੁਸੀਂ ਜਿਹੜੇ ਫਰੂਟ ਖਾਂਦੇ ਆ, ਸਬਜ਼ੀਆਂ ਲਿਆਉਂਦੇ ਆ, ਦਾਲਾਂ ਖਾਂਦੇ ਆ, ਉਹਦੇ ਵਿੱਚ ਪ੍ਰੀਜ਼ਰਵੇਟਿਵ ਤੇ ਕੈਮੀਕਲ ਬਹੁਤ ਪਾਇਆ ਹੋਇਆ।
ਪਰ ਇੱਕ ਗੱਲ ਮੈਂ ਕਹੂੰਗੀ ਕਿ ਕਿਉਂਕਿ ਮੈਂ ਇਹ ਪਾਣੀ ਯੂਜ਼ ਕਰ ਰਹੀ ਹਾਂ ਜਿਹੜਾ ਮੈਂ ਮੇਰੇ ਘਰ ਦੇ ਪਾਣੀ 'ਚ ਕਲੋਰੀਨ ਨਹੀਂ ਗੀ, ਮੈਨੂੰ ਇਸ ਗੱਲ ਦੀ ਬੜੀ ਤਸੱਲੀ ਵੀ ਹੈ, ਖੁਸ਼ੀ ਵੀ ਹੈ। ਔਰ ਜਦੋਂ ਉਹਦੇ ਨਾਲ ਫਰੂਟਸ ਜਾਂ ਵੈਜੀਟੇਬਲਸ ਉਹਦੇ ਨਾਲ ਕਲੀਨ ਕਰਦੇ ਆ, ਉਹਨਾਂ ਦੀ ਲਾਈਫ ਵੀ ਵੱਧ ਜਾਂਦੀ ਹੈ। ਜਦੋਂ ਉਹਦੇ ਨਾਲ ਕੁਕਿੰਗ ਕਰਦੇ ਆ, ਉਹਨਾਂ ਦਾ ਟੇਸਟ ਵੀ ਬੜਾ ਵਧੀਆ ਰਹਿੰਦਾ ਆ। ਸੋ ਜਦੋਂ ਅਸੀਂ ਪਾਣੀ ਦੀ ਗੱਲ ਕਰਦੇ, ਪਾਣੀ ਜ਼ਰੂਰੀ ਸਾਡੇ ਲਈ ਬਹੁਤ ਆ। ਤੇ ਹੁਣ ਜਿਹੜਾ ਅਸੀਂ ਗੱਲ ਕਰਦੇ ਆ ਕਿ ਬਹੁਤ ਈਜ਼ੀ ਆ ਇਹਨੂੰ ਇੰਸਟਾਲ ਕਰਨਾ ਇਸ ਸਿਸਟਮ ਨੂੰ। ਸੋ NRI water ਦਾ ਅਸੀਂ ਸਾਰਾ ਇਨਫੋਰਮੇਸ਼ਨ ਵੀ ਨਾਲ ਦੀ ਨਾਲ ਦਿਖਾ ਰਹੇ ਹੈਗੇ ਆ। ਸਾਡੇ ਸਕਰੀਨ ਤੇ ਨਾਲ ਦੀ ਨਾਲ ਤੁਸੀਂ ਇਨਫੋਰਮੇਸ਼ਨ ਵੀ ਦੇਖ ਰਹੇ ਹੋ। ਕੋਸ਼ਿਸ਼ ਆ ਸਾਡੀ ਕਿ ਜਿਹੜੇ ਕੈਨੇਡੀਅਨ ਆ, ਜਿਹੜਾ ਵੀ ਆਪਣੇ ਘਰ ਦੇ ਵਿੱਚੋਂ ਕਲੋਰੀਨ ਫ੍ਰੀ ਕਰਾਉਣਾ ਚਾਹੁੰਦਾ ਪਾਣੀ, ਸੋ ਉਹ ਇਸ ਸਿਸਟਮ ਨੂੰ ਲਵਾ ਸਕਦੇ ਆ। ਸੋ ਅਸੀਂ ਇਸ ਸਿਸਟਮ ਦੇ ਬਾਰੇ ਹੋਰ ਗੱਲਬਾਤ ਕਰਾਂਗੇ, ਪਰ ਅੱਜ ਹੁਣ ਜਿਹੜਾ ਸਮਾਂ ਉਹ ਕਹਿ ਰਿਹਾ ਕਿ ਹੁਣ ਤਾਂ ਸਾਨੂੰ ਇਜਾਜ਼ਤ ਲੈਣੀ ਪੈਣੀ ਹੈ ਕਿਉਂਕਿ ਸਾਡੇ ਕੋਲ ਸਮਾਂ ਬਹੁਤ ਥੋੜਾ। ਪਰ ਤੁਸੀਂ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ। ਅਗਲੇ ਭਾਗ ਦੇ ਵਿੱਚ ਅਸੀਂ ਇਸ ਪਾਣੀ ਦੇ ਹੋਰ ਫਾਇਦੇ ਦੱਸਾਂਗੇ, ਕਿਉਂਕਿ ਮੈਂ ਤੁਹਾਡੇ ਨਾਲ ਪੰਜਾਬ 'ਚ ਵਿਜ਼ਿਟ ਕੀਤਾ ਕੁਛ ਕੁ ਮਹੀਨੇ ਪਹਿਲਾਂ, ਬਹੁਤ ਸਾਰੇ ਲੋਕਾਂ ਨੇ ਫੀਡਬੈਕ ਦਿੱਤੀ ਸੀ, ਯੰਗ ਕੁੜੀਆਂ ਨੇ, ਜਿਹੜੇ ਸੀਨੀਅਰ ਆ ਉਹਨਾਂ ਨੇ ਦਿੱਤੀ ਸੀ, ਬੱਚਿਆਂ ਦੇ ਕੋਲੋਂ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਗੱਲਬਾਤ ਕੀਤੀ ਸੀ ਕਿ ਬੱਚਿਆਂ ਨੇ ਕਿਵੇਂ ਇੰਪਰੂਵ ਕੀਤਾ ਇਸ ਪਾਣੀ ਦੇ ਨਾਲ।
ਹਾਂਜੀ,
ਪਰ canada ਦਾ ਪਾਣੀ ਇੰਨਾ ਜ਼ਿਆਦਾ ਬੈਡ ਨਹੀਂ ਜਿੰਨਾ ਪੰਜਾਬ ਦਾ ਆ।
ਬਿਲਕੁਲ।
ਇੱਥੇ ਬਹੁਤ ਥੋੜਾ ਸਮਾਂ ਲੱਗਣਾ, ਉਹ ਪਾਣੀ ਚੋਂ ਸਿਰਫ ਅਸੀਂ ਕਲੋਰੀਨ ਹੀ ਕੱਢਣੀ ਹੈ, ਪਰ ਪੰਜਾਬ ਦੇ ਪਾਣੀਆਂ 'ਚ ਤਾਂ ਬਹੁਤ ਕੁਝ ਕੱਢਣ ਦੀ ਲੋੜ ਹੈ।
ਕਲੋਰੀਨ ਕੱਢਣੀ ਹੈ। ਪਰ ਕੱਲਾ canada ਦੇ, ਸਾਰਾ canada ਨਾ ਕਹੋ, ਵੈਨਕੂਵਰ BC ਕਹਿ ਸਕਦੇ ਜੇ, ਜਿੱਥੇ ਕਿ ਤੁਸੀਂ ਇੱਕ ਗਲੇਸ਼ੀਅਰ ਦਾ ਪਾਣੀ ਹੈ।
ਹਾਂ,
ਜੇ ਤੁਸੀਂ ਟੋਰਾਂਟੋ ਚਲ ਜਾਓ, ਟੋਰਾਂਟੋ ਦਾ ਪਾਣੀ ਕਿੱਥੋਂ ਆਉਂਦਾ? ਤੁਸੀਂ ਕਦੇ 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 ਤੁਸੀਂ ਇਹ ਸੋਚਣਾ ਚਾਹੀਦਾ ਵੀ 70 ਤੋਂ 80% ਮੇਰੀ ਬਾਡੀ 'ਚ ਪਾਣੀ ਆ, ਤੇ ਮੈਨੂੰ ਉਹਦਾ ਸੋਚਣਾ ਚਾਹੀਦਾ ਵੀ ਪਾਣੀ ਆਇਆ ਕਿੱਥੋਂ।
ਤੁਸੀਂ ਦੱਸਣਾ ਜੀ, ਹੁਣ ਤੁਸੀਂ ਰਿਸਰਚ ਕੀਤੀ ਹੈ।
ਤੁਸੀਂ ਉਹ ਪਾਣੀ ਟੂਟੀ ਖੋਲੀ, ਪਾਣੀ ਆ ਗਿਆ, ਪਰ ਪਿੱਛੋਂ ਕਿੱਥੋਂ ਆਇਆ? ਟੋਰਾਂਟੋ ਦੇ ਵਿੱਚ ਜਦੋਂ ਪਹਿਲੀ ਵਾਰੀ ਮੈਂ ਉੱਥੇ ਰਿਸਰਚ ਕੀਤੀ ਸੀ, ਮੈਂ ਗੁਰਦੁਆਰੇ 'ਚ ਪਲਾਂਟ ਲਾਇਆ ਸੀ, ਜਿਹੜਾ ਤੁਹਾਡਾ ਸੀਵਰੇਜ ਸਿਸਟਮ ਹੈ
ਅੱਛਾ ਜੀ,
ਉਹ ਲੇਕ ਅੰਟੀਰੀਓ ਜਾਂਦਾ, ਉਹ ਉੱਥੋਂ ਹੀ ਪਾਣੀ ਫੇਰ ਉਹ ਪੀਣ ਨੂੰ ਕਰਦੇ। ਜਦੋਂ ਮੈਂ ਲੋਕਾਂ ਨੂੰ ਇਹ ਦੱਸਿਆ, ਉਸ 8 9 ਕੁ ਮੀਲ, 9 ਕੁ 10 ਕਿਲੋਮੀਟਰ ਮਾਈਲ ਦਾ ਫਰਕ ਆ, ਜਿੱਥੇ ਉਹ ਡੰਪ ਕਰਦੇ ਆ ਸੀਵਰੇਜ ਦਾ ਪਾਣੀ, ਇੱਧਰੋਂ ਪਾਣੀ ਖਿੱਚਦੇ ਪੀਣ ਵਾਲਾ। ਉਹ ਲੋਕੀ ਹੈਰਾਨ ਰਹਿ ਗਏ। ਤੁਸੀਂ ਸੋਚਦੇ ਵੀ ਪਾਣੀ ਵੀ ਕੋਈ ਕੀ ਚੀਜ਼ ਆ, ਵੀ ਕਿੱਥੋਂ ਪਾਣੀ ਆਉਂਦਾ।
ਮੈਨੂੰ ਲੱਗਦਾ ਜੀ ਇਹਨਾਂ ਨੇ ਇੱਕ ਹੋਰ ਬੜਾ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਪਾਣੀ ਆਉਂਦਾ ਕਿੱਥੋਂ ਆ। ਤੇ ਖੈਰ ਅਸੀਂ ਤੇ ਸੋਚਦੇ ਸੀ ਗਲੇਸ਼ੀਅਰ ਤੋਂ water ਆ ਰਿਹਾ ਹੈਗਾ ਆ, ਸੋ ਸਿਰਫ BC ਦੀ ਜੇ ਗੱਲ ਕਰੀਏ ਸਾਨੂੰ ਤਾਂ ਗਲੇਸ਼ੀਅਰਸ ਤੋਂ water ਆਉਂਦਾ, ਪਰ ਟੋਰਾਂਟੋ ਦਾ ਪਾਣੀ ਕਿੱਥੋਂ ਆਉਂਦਾ ਆ, ਮੇਰੇ ਲਈ ਖੁਦ ਹੈਰਾਨੀਜਨਕ ਖੁਲਾਸਾ ਹੋਇਆ ਕਿ ਪਾਣੀ ਆਉਂਦਾ ਕਿੱਥੋਂ ਤੇ ਪਾਣੀ ਜਾਂਦਾ ਕਿੱਥੇ ਆ। ਸੋ ਇਹਦੇ ਬਾਰੇ ਅਸੀਂ ਅਗਲੇ ਐਪੀਸੋਡ ਦੇ ਵਿੱਚ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਰਮਜੀਤ ਜੀ, ਅੱਜ ਤੁਸੀਂ ਸਮਾਂ ਦਿੱਤਾ, ਬਹੁਤ ਮਿਹਰਬਾਨੀ, ਪਰ ਅਸੀਂ ਅਗਲੀ ਵਾਰ ਤੁਹਾਡੇ ਕੋਲੋਂ ਹੋਰ ਟੋਰਾਂਟੋ ਦੇ ਪਾਣੀ ਬਾਰੇ ਤੇ ਪੰਜਾਬ ਦੇ ਪਾਣੀ ਬਾਰੇ ਜ਼ਰੂਰ ਗੱਲਬਾਤ ਕਰਾਂਗੇ। ਸੋ ਬਹੁਤ ਮਿਹਰਬਾਨੀ ਜੀ ਸਮਾਂ ਦੇਣ ਦੇ ਲਈ। Thank you ਜੀ, ਸਤਿ ਸ਼੍ਰੀ ਅਕਾਲ ਜੀ।
Thank you ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਵੀ ਬਹੁਤ।